ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਰਾਮਪੁਰੇ ਖੜੇ ਆ ਜੀ। ਭਾਈ ਰੂਪੇ ਵਾਲੇ ਦੀ ਪਲਾਈ ਬੋਰਡ ਤੇ ਸਰਮੇਕੇ ਦੀ ਬਹੁਤ ਮਸ਼ਹੂਰ ਦੁਕਾਨ ਹੈ। ਇਹ ਹੈਗਾ ਫੈਕਟਰੀ ਰੋਡ ਆ ਜੀ, ਪੁਲ ਨਵਾਂ ਬਣਿਆ, ਉਹ ਸਾਹਮਣੇ ਆ ਗਿਆ ਫਾਟਕ। ਰਾਮਪੁਰਾ ਸ਼ਹਿਰ ਹੈ ਜਿਹੜਾ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ, ਵਿਚਾਲ ਦੀ ਰੇਲ ਦੀ ਲੀਹ ਲੱਗਦੀ ਹੈ। ਪਰਲੇ ਨੂੰ ਕਹਿੰਦੇ ਆ ਪਟਿਆਲਾ ਮੰਡੀ ਤੇ ਇਹਨੂੰ ਕਹਿੰਦੇ ਆ ਨਾਭਾ ਮੰਡੀ, ਜਾਣੀ ਕਿ ਫੂਲ ਵਾਲੀ ਸਾਈਡ ਫਾਟਕਾਂ ਤੋਂ। ਤੇ ਬਾਈ ਜੀ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ, ਪਿਛਲੇ ਦਿਨੀ ਆਪਾਂ ਇੱਕ ਵੀਡੀਓ ਪਾਈ ਸੀ ਬਠਿੰਡੇ ਤੋਂ ਗੋਇਲ ਲੈਮ ਵਾਲਿਆਂ ਦੀ, ਜਿਨ੍ਹਾਂ ਨੇ ਬਹੁਤ ਵੱਡਾ, ਜਿਵੇਂ ਆਪਾਂ ਕਹਿੰਦੇ, ਧਮਾਕਾ ਕਰਿਆ ਸੀ। ਸਰਮੈਕਾ ਜਿਹੜਾ ਪਹਿਲਾਂ 11 11, 12 1200 ਦੀ ਸੀਟ ਵਿਕਦੀ ਹੁੰਦੀ ਸੀ ਤੇ ਹੁਣ ਮਿਲੂਗੀ ਤੁਹਾਨੂੰ ਸਿਰਫ 500 ਦੇ ਵਿੱਚ ਰਾਮਪੁਰੇ ਭਾਈ ਰੂਪੇ ਵਾਲੀ ਦੁਕਾਨ ਤੇ। ਨੰਬਰ ਚੱਲੀ ਤੇ ਤੁਹਾਨੂੰ ਸਾਰਾ ਬਾਬਾ ਬਾਬੂ ਜੀ ਨਾਲ ਗੱਲ ਵੀ ਕਰਦੇ ਆ ਤੇ ਸਾਰਾ ਮਾਲ ਵੀ ਦਿਖਾਉਣੇ ਆ ਤੇ ਕਾਫੀ ਠੇਕੇਦਾਰ ਮਿਸਤਰੀ ਵੀ ਇੱਥੇ ਪਹੁੰਚੇ ਹੋਏ ਆ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਆਜੋ ਬਾਬੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਾਨ ਸਾਹਿਬ।
ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ, ਤੁਸੀਂ ਇੱਕ ਨਵੀਂ ਫਰਮ ਨਾਲ ਜੁੜੇ ਹੋ, ਸਾਡੇ ਰਾਮਪੁਰਾ ਵਾਸੀਆਂ ਨੂੰ ਇੱਕ ਨਵੀਂ ਸਹੂਲਤ ਦੇਣ ਜਾ ਰਹੇ ਹੋ, ਜਿਹਦੇ ਕਰਕੇ ਗਾਹਕ ਦਾ ਬਹੁਤ ਫਾਇਦਾ ਵੀ ਅੱਧੇ ਰੇਟ ਤੇ ਚੀਜ਼ ਮਿਲਣੀ ਸ਼ੁਰੂ ਹੋ ਗਈ।
ਸੁਣ
ਸੱਚੀ ਗੱਲ ਦੱਸੋ, ਤੁਸੀਂ ਪਿਛਲੇ 12-15 ਸਾਲਾਂ ਤੋਂ ਦੁਕਾਨ ਕਰਦੇ ਹੋ, ਤੁਹਾਡੀ ਮਸ਼ਹੂਰ ਦੁਕਾਨ ਆ ਭਾਈ ਰੂਪੇ ਵਾਲਿਆਂ ਦੀ, ਇਹੀ ਸਰਮੇਕੇ ਦੀ ਸੀਟ ਕਿੰਨੇ ਦੀ ਵੇਚਦੇ ਰਹੇ ਹੋ?
ਬਿਲਕੁਲ ਹੋ ਗਿਆ। ਇਹ 1100 ਰੁਪਏ ਦੀ ਸ਼ੀਟ ਵੇਚਦੇ ਸੀ ਜੀ ਅਸੀਂ।
ਹਾਂ, ਤੁਹਾਡਾ ਕੋਈ ਕਸੂਰ ਨਹੀਂ, ਤੁਹਾਨੂੰ ਮਹਿੰਗੀ ਆਉਂਦੀ ਸੀ, ਮਹਿੰਗੀ ਵੇਚਦੇ ਸੀ।
ਹਾਂਜੀ ਹਾਂਜੀ।
ਤੇ ਹੁਣ ਕਿੰਨੇ ਦੀ ਦੇਵੋਗੇ?
ਇਹ ਹੁਣ 500 ਰੁਪਏ ਦੀ ਸ਼ੀਟ ਦੇਵਾਂਗੇ ਜੀ 1 mm ਦੀ ਅਸੀਂ।
1 mm ਦੀ ਸੀਟ 500 ਰੁਪਏ ਦੀ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
500 ਰੁਪਏ ਦੀ। ਹਾਂਜੀ,
ਤੇ ਇਹਦੀ ਗਾਰੰਟੀ ਵਾਰੰਟੀ ਜੀ?
ਗਰੰਟੀ ਫੁੱਲ ਹੈ ਜੀ, 1 mm ਦੀ ਪੂਰੀ ਸ਼ੀਟ ਹੈ ਜੀ, ਉਸ ਗੱਲ ਦੀ ਅਸੀਂ ਪੂਰੀ ਜ਼ਿੰਮੇਵਾਰੀ ਹੈ।
ਹਾਂ, ਅੱਛਾ, ਮਾੜਾ ਨੇੜੇ ਹੋ ਕੇ ਡਿਜ਼ਾਈਨ ਸਾਰੇ ਆ ਜੀ।
ਡਿਜ਼ਾਈਨ ਸਾਰੇ ਲੱਗੇ ਹੈ ਜੀ, ਆ ਜਿਹੜੇ ਮਰਜ਼ੀ ਆਓ ਜੀ, ਸਾਰੇ ਡਿਜ਼ਾਈਨ ਪੂਰੇ ਲੱਗੇ ਹੈ ਜੀ।
ਹਾਂ ਹਾਂਜੀ, ਰਾਮਪੁਰੇ ਦੇ ਵਿੱਚ ਜਿਹੜਾ ਗੋਇਲੈਮ ਦਾ ਮਾਲ ਹੈ ਸਿਰਫ ਇਹਨਾਂ ਕੋਲੇ ਮਿਲੂਗਾ। ਕਿਸੇ ਦੁਕਾਨਦਾਰ ਵੀਰ ਨੇ ਆਪਦਾ ਕੰਮ ਕਰਨਾ ਜਾਂ ਇਹਨਾਂ ਤੋਂ ਮਾਲ ਲੈਣਾ, ਲੈ ਸਕਦਾ, ਕਿਉਂਕਿ ਰੇਟ ਬੜੇ ਜਾਇਜ਼ ਆ। ਜਿਹੜੀ ਚੀਜ਼ ਜਿਵੇਂ ਪਹਿਲਾਂ ਮੈਂ ਦੱਸ ਕੇ 12 12 13 1300 ਦੇ ਵਿੱਚ ਸੀਟ ਵੇਚਦੀ ਸੀ, ਸਿਰਫ 500 ਦੇ ਵਿੱਚ ਮਿਲੂਗੀ।
500 ਰੁਪਏ 'ਚ।
ਹਾਂ, ਬਾਕੀ ਦੁਕਾਨਦਾਰਾਂ ਦੀਆਂ ਅੰਦਰਲੀਆਂ ਗੱਲਾਂ ਮਿਲ ਕੇ ਹੁੰਦੀਆਂ ਹੁੰਦੀਆਂ, ਕੋਈ ਦੁਕਾਨਦਾਰ ਵੀਰ ਉਹਨਾਂ ਨੂੰ ਮਿਲ ਕੇ ਆਪਦੀ ਗੱਲਬਾਤ ਕਰ ਸਕਦਾ ਹੈ ਨਾ, ਜਿੰਨਾ ਮਾਲ ਚਾਹੀਦਾ ਓਨਾ ਮਾਲ ਮਿਲੂਗਾ। ਤੇ ਆਪਣੇ ਕੋਲੇ ਸਾਰੇ ਡਿਜ਼ਾਈਨ ਨੇ ਬਾਈ ਜੀ, ਜਿੰਨੇ ਪਾਪੂਲਰ ਡਿਜ਼ਾਈਨ ਨੇ।
ਡਿਜ਼ਾਈਨ ਸਾਰੇ ਹੈ ਜੀ।
ਤੇ ਇਹਦੇ ਵਿੱਚ ਕੋਈ ਵੀ ਬੰਦਾ ਇਹ ਕਹਿੰਦੇ ਵੀ ਬਾਈ ਜੀ ਇਹ ਮਾਲ ਮਾੜਾ ਜਾਂ ਇਹਦੇ ਵਿੱਚ ਯੂਰੀਆ ਜਾਂ ਕੁਝ ਹੋਰ ਆ, ਉਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ।
ਹਾਂਜੀ,
ਔਨ ਕੈਮਰਾ ਅਸੀਂ ਦੱਸ ਰਹੇ ਹਾਂ, ਆ ਕੇ ਮਾਲ ਚੈੱਕ ਕਰੋ। ਫਿਰ ਸਭ ਤੋਂ ਵੱਡੀ ਗੱਲ ਆ ਦੇਖੋ ਜੀ, ਮਾਰਬਲ ਦੇ ਜਿੰਨੇ ਡਿਜ਼ਾਈਨ ਚੱਲਦੇ ਆ, ਇਹ ਵੀਡੀਓ ਸ਼ੇਅਰ ਕਰਕੇ ਕੋਈ ਵੀਰ ਘਰ ਬਣਾਉਣਾ ਚਾਹੁੰਦਾ ਜਾਂ ਕੋਈ ਦੁਕਾਨਦਾਰ ਵੀਰ, ਉਹਦੇ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਫਾਇਦਾ ਹੋ ਸਕੇ। ਫਾਇਦਾ ਆਖਰ ਨੂੰ ਗਾਹਕ ਤੇ ਜਾ ਕੇ ਰੁਕਣਾ ਹੈ ਨਾ, ਕਿੱਥੇ 1200 ਦੀ 1100 ਦੀ ਚੀਜ਼, ਕਿੱਥੇ ਸਿਰਫ 500 ਦੀ। ਤੇ ਸਭ ਤੋਂ ਵੱਡੇ ਜਿਹੜੇ ਹੁੰਦੇ ਆ ਨਾ, ਮੰਨ ਲਓ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ ਹਨਾ, ਗਰਾਊਂਡ ਲੈਵਲ ਤੇ, ਉਹ ਬਾਈ ਠੇਕੇਦਾਰ ਮਿਸਤਰੀ ਹੁੰਦੇ ਆ।
ਠੇਕੇਦਾਰ।
ਇਹ ਬਾਈ ਖੜੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹਨਾਂ ਨੇ ਮਾਲ ਮੂਲ ਚੈੱਕ ਕਰਕੇ ਜਮਾ ਪਾਸ ਕਰਤਾ। ਤੇ ਆ ਜਾਓ ਬਾਈ, ਉਰੇ ਨੂੰ ਹੋ ਜਾਓ।
ਹੋ ਜਾਓ ਇਕੱਠੇ ਜੇ। ਵੀਰ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ, ਮੰਨ ਲਓ ਹੱਥਾਂ ਨਾਲ ਸਰਮੇਕੇ ਲਾਉਂਦੇ ਆ। ਬਾਈ ਜੀ, ਤੁਸੀਂ ਮਾਲ ਚੈੱਕ ਕਰ ਲਿਆ?
ਹਾਂਜੀ, ਚੈੱਕ ਕਰ ਲਿਆ ਜੀ।
ਕਿਵੇਂ ਜਿਹੜੇ ਤੁਸੀਂ ਪਹਿਲਾਂ ਮੰਨ ਲਓ ਮਹਿੰਗਾ ਮਾਲ ਆਉਂਦਾ ਸੀ ਨਾ ਪਿੱਛੇ ਤੋਂ ਹੀ, ਉਹਦੇ ਨਾਲ ਦਾ ਸੇਮ ਹੀ ਆ?
ਠੀਕ। ਸੇਮ ਹੀ ਹੈ ਜੀ, ਬਿਲਕੁਲ
ਕੋਈ ਫਰਕ ਨਹੀਂ?
ਕੋਈ ਫਰਕ ਨਹੀਂ ਬਾਈ, ਜਮਾਂ ਸੇਮ ਹੈ।
ਬਿਲਕੁਲ ਸੇਮ ਹੈ ਜੀ, ਕੋਈ ਫਰਕ ਨਹੀਂ ਗਾ ਜੀ, ਬਿਲਕੁਲ ਜਮਾ ਸੇਮ ਹੈ ਜੀ।
ਹਾਂ
ਕੋਈ ਲਾਉਣ 'ਚ ਨਹੀਂ ਦਿੱਕਤ ਆਉਂਦੀ, ਠੀਕ ਹੈ ਜੀ, ਕੋਈ ਰੰਦਾ ਲਾਉਣ 'ਚ ਨਹੀਂ ਦਿੱਕਤ, ਸਾਰਾ ਕੁਝ ਜਮਾ ਬਿਲਕੁਲ ਜਮਾ ਸੇਮ ਚੀਜ਼ ਹੈ ਕੁਛ।
ਹਾਂ, ਸਕ੍ਰੈਚ ਲੈਸ ਹੈ ਜਿਹੜਾ ਜਿਵੇਂ ਇਹ 92 mm ਉਹ ਸਾਰਾ ਓਕੇ ਹੀ ਉਵੇਂ ਹੀ ਆ ਨਾ?
ਹਾਂ ਜੀ, ਹਾਂਜੀ, ਬਿਲਕੁਲ। ਹਾਂਜੀ, ਓਕੇ, ਪੂਰਾ 92 mm ਹੈ ਜੀ।
ਅੱਛਾ, ਵਿੱਚ ਤੁਹਾਨੂੰ ਪਤਾ ਜਦੋਂ ਕੰਪੀਟੀਸ਼ਨ ਦਾ ਯੁੱਗ ਹੋਵੇ, ਮੇਰੇ ਵਰਗਾ ਕਹਿੰਦਾ ਜੀ ਇਹ ਮਾੜਾ ਹੋਊਗਾ ਜਿਹੜਾ ਇੰਨਾ ਸਸਤਾ ਅੱਧ ਰੇਟ ਦੇਈ ਜਾਂਦੇ ਆ, ਜਾਂ ਇਹਦੇ ਵਿੱਚ ਯੂਰੀਆ।
ਉਹ ਤਾਂ ਵਰਤ ਕੇ ਦੇਖੋ ਨਾ ਜੀ, ਵਰਤ ਕੇ ਪਤਾ ਲੱਗੂ ਨਾ ਜੀ, ਚੀਜ਼ ਵਰਤੋ ਫੇਰ ਹੀ ਪਤਾ ਲੱਗੂ ਨਾ ਚੀਜ਼ ਦਾ।
ਹੂੰ
ਐਂ ਤਾਂ ਕਿਸੇ ਨੂੰ ਕੁਝ ਵੀ ਕਹਿ ਸਕਦੇ ਨਾ ਆਪਾਂ ਵੀ ਆਹ ਚੀਜ਼ ਮਾੜੀ ਹੈ, ਹਨਾ।
ਹੂੰ ਹੂੰ ਬਾਕੀ
ਜੋ ਅਸੀਂ ਵਰਤਿਆ, ਅਸੀਂ ਕਹਿੰਦੇ ਵੀ ਚੰਗੀ ਹੈ, ਵਧੀਆ ਹੈ, ਬਿਲਕੁਲ ਸਹੀ ਹੈ ਜੀ, ਕੋਈ ਦਿੱਕਤ ਨਹੀਂ ਲਾਉਣ 'ਚ ਜੀ।
ਬਿਲਕੁਲ। ਬਾਕੀ ਆਪਣੇ ਦੁਕਾਨਦਾਰ ਵੀਰ ਪੂਰੀ ਜ਼ਿੰਮੇਵਾਰੀ ਲਈ ਜਾਂਦੇ ਆ।
ਪੂਰੀ ਜ਼ਿੰਮੇਵਾਰੀ ਲੈਂਦੇ ਜੀ, ਸਾਨੂੰ 15 ਸਾਲ ਹੋ ਗਏ ਜੁੜਨ ਨਾਲ ਜੀ।
ਠੀਕ ਹੈ।
ਪਹਿਲਾਂ ਦੂਜਾ ਕੋਈ ਗਲਤੀ ਨਹੀਂ ਜੀ, ਬਿਲਕੁਲ ਸਹੀ ਹੈ ਜੀ।
ਕਦੇ ਵੀ ਗਲਤ ਚੀਜ਼ ਨਹੀਂ ਇਹਨਾਂ ਨੇ ਵੇਚੀ। ਠੀਕ ਹੈ। ਲੈ ਮਿੱਤਰੋ, ਜਿਹੜੇ ਵੀਰ ਆਪ ਇਹ ਕੰਮ ਕਰਦੇ ਆ, ਉਹ ਕਹਿੰਦੇ ਵੀ ਪੂਰੀ ਸਾਡੀ ਵੀ ਤਸੱਲੀ ਆ। ਤੁਹਾਡਾ ਕੀ ਨਾਮ ਵੀਰੇ?
ਲਾਡੀ ਹੈ ਬਾਈ ਜੀ ਮੇਰਾ ਨਾਮ।
ਅੱਛਾ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ 18 ਸਾਲ ਹੋ ਗਏ ਬਾਈ ਕੰਮ ਕਰਦੇ ਨੂੰ।
ਅੱਛਾ, ਪਹਿਲਾਂ ਇਹ ਸੀਟ ਗਾਹਕ ਨੂੰ ਕਿੰਨੇ ਕੁ ਦੀ ਪੈਂਦੀ ਸੀ?
ਇਹ ਪਹਿਲਾਂ ਪੈਂਦੀ ਸੀ ਵੁਡਨ ਸੀਟ 1200 ਰੁਪਏ, ਜਿਹੜੀ ਮਾਰਬਲ ਸੀਟ ਉਹ 1500-1600 ਰੁਪਏ ਸੀਟ ਸੀ ਬਾਈ।
ਠੀਕ ਹੈ।
ਹੁਣ ਮਤਲਬ ਕਿ ਜਿਹੜੇ ਸਰਮਾਇਕਾ ਜਿਹੜੇ ਲੈ ਕੇ ਆਇਆ ਇਹ 'ਚ ਗਾਹਕ ਦਾ ਹੀ ਫਾਇਦਾ ਹੈਗਾ ਤੇ ਕੁਆਲਿਟੀ ਵਧੀਆ ਜੀ, ਇਹ ਪੂਰੀ 92 ਸੀਟ ਹੈਗੀ।
92 mm ਸੀਟ ਹੈ, ਕੁਆਲਿਟੀ ਪੂਰੀ ਤੁਸੀਂ
ਹਾਂ ਜੀ ਹਾਂ, ਕੁਆਲਿਟੀ ਪੂਰੀ ਤਸੱਲੀ ਤੇ ਕਰ ਲਈ ਅਸੀਂ, ਚੈੱਕ ਕਰਕੇ ਫੇਰ ਹੀ ਅਸੀਂ ਮੂਹਰੇ ਆਏ ਹਾਂ, ਨਹੀਂ ਅਸੀਂ ਆਉਂਦੇ ਨਹੀਂ ਜੀ।
ਆਹ ਦੇਖੋ ਮਿੱਤਰੋ, ਮੈਂ ਫਿਰ ਵੀ ਦੱਸਦਾ, ਜਿਹੜਾ ਬੰਦਾ ਲਾਉਂਦਾ, ਕੰਮ ਕਰਦਾ, ਹੱਥੀਂ ਸਾਰਾ ਕੁਝ ਹੰਡਾਉਂਦਾ, ਉਹਦੀ ਗਾਰੰਟੀ ਨਾਲੋਂ ਵੱਡੀ ਗਾਰੰਟੀ ਨਹੀਂ ਹੁੰਦੀ, ਹਨਾ? ਤੇ ਤੁਸੀਂ ਜਮਾਂ ਦੇਖ ਲਈ, ਉਹੀ ਮਾਲ ਹੈ ਬਾਈ।
ਪੂਰਾ ਬਾਈ ਉਹੀ ਮਾਲ ਆ, ਜਮਾ ਸੇਮ, ਕੋਈ ਫਰਕ ਨਹੀਂ
ਹੁਣ ਤਾਂ ਜਿਵੇਂ ਆਪਾਂ ਕਹੀਏ ਅੱਧ ਮੁੱਲ ਹੀ ਰਹਿ ਗਿਆ।
ਅੱਧੇ ਤੋਂ ਘੱਟ ਹੀ ਗਿਆ ਬਾਈ। ਜਿਹੜੀ ਮਾਰਬਲ ਸ਼ੀਟ 1500 ਦੇ 500 ਰਹਿ ਗਈ, ਹੁਣ ਤੀਜਾ ਹਿੱਸਾ ਰਹਿ ਗਿਆ।
ਇਹ ਮਿੱਤਰੋ, ਦੁਕਾਨਦਾਰ ਨੂੰ ਵੀ ਹਨਾ ਮਾਰਜਨ ਜਿਹੜਾ ਸੀਗਾ ਪਹਿਲਾਂ ਵੀ ਓਨਾ ਸੀ, ਅੱਜ ਵੀ ਓਨਾ, ਲਾਉਣ ਵਾਲਿਆਂ ਨੂੰ ਵੀ ਇਹਨਾਂ ਨੂੰ ਵੀ ਕੋਈ ਫਰਕ ਨਹੀਂ, ਪਰ ਇਹ ਸਾਰਾ ਗੱਲ ਜਾ ਕੇ ਰੁਕਣੀ ਹੈ ਗਾਹਕ ਤੇ ਲਾਉਣ ਵਾਲੇ ਤੇ, ਜਾਂ ਕਿਸੇ ਦੁਕਾਨਦਾਰ ਵੀਰ ਨੇ, ਛੋਟੇ ਦੁਕਾਨਦਾਰ ਵੀਰ ਨੇ ਵੇਚਣਾ ਹੈ ਹਨਾ, ਉਹਦੇ ਵਾਸਤੇ ਹਾਂ, ਮੰਨ ਲਓ ਜੇ ਕਿਸੇ ਨੇ ਇੱਕ ਕੱਪ ਬੋਰਡ ਬਣਾਉਣਾ, ਉਹ ਦੋ ਬਣਾਊਗਾ, ਉਹਦਾ ਮਾਲ ਜ਼ਿਆਦਾ ਵਿਕੂ, ਹਨਾ?
ਹਾਂ, ਗਾ ਉਹਦਾ ਫਾਇਦਾ ਬਾਈ। ਹਾਂ, ਸਮਾਨ ਨੇ ਬਹੁਤ ਫਰਕ ਪੈ ਜਾਂਦਾ ਬਾਈ, ਜੇ ਸਮਾਨ ਦੇ ਰੇਟ ਘੱਟ ਜੇ ਤਾਂ ਆਪ ਹੀ ਵੱਧ ਕੰਮ ਕਰਾਉਂਦਾ ਗਾ।
ਰਾਮਪੁਰੇ ਦੇ ਵਿੱਚ ਜੀ ਫੈਕਟਰੀ ਰੋਡ ਤੇ। ਹਾਂਜੀ, ਰਾਮਪੁਰੇ ਦੇ ਆਸੇ-ਪਾਸੇ ਵਾਲੇ ਕਿਸੇ ਵੀਰ ਨੂੰ ਵੀ ਲੋੜ ਹੈ, ਚਾਹੇ ਉਹ ਦੁਕਾਨਦਾਰ ਵੀਰ ਆ, ਚਾਹੇ ਕੋਈ ਮੰਨ ਲਓ ਕੋਈ ਵੱਡੀ ਕੋਠੀ ਬਣਾ ਰਿਹਾ, ਕੋਈ ਹਸਪੀਟਲ ਬਣਾ ਰਿਹਾ, ਕੁਝ ਵੀ, ਭਾਈ ਰੁਪਏ ਵਾਲਿਆਂ ਦੀ ਬਹੁਤ ਮਸ਼ਹੂਰ ਦੁਕਾਨ ਹੈ। ਜਦੋਂ ਆਪਾਂ ਫਾਟਕਾਂ ਤੋਂ ਫੈਕਟਰੀ ਰੋਡ ਵੱਜਦਾ ਜਿਹੜਾ ਹਨਾ, ਗੀਤਾ ਭਵਨ ਜਿਹੜੇ ਰੋਡ ਤੇ, ਹੁਣ ਸਾਰੇ ਉੱਤੇ ਪੁਲ ਬਣਿਆ ਹੋਇਆ ਹਨਾ, ਪੁਲ ਦਾ ਕੰਮ ਚੱਲੀ ਜਾਂਦਾ। ਜੇ ਤੁਸੀਂ ਪਰਲੀ ਮੰਡੀ ਤੋਂ ਆਉਣੇ ਹੋ, ਯਾਨੀ ਕਿ ਪਟਿਆਲਾ ਮੰਡੀ ਵੱਲੋਂ ਤੁਸੀਂ ਆਉਣੇ ਹੋ, ਬੱਸ ਸਟੈਂਡ ਵੱਲੋਂ, ਤੁਸੀਂ ਆਪਦਾ ਸਾਧਨ ਹੈ ਜਿਹੜਾ ਫਾਟਕਾਂ ਦੇ ਕੋਲੇ ਰੋਕ ਕੇ ਸਿਰਫ 1 ਮਿੰਟ ਦਾ ਰਸਤਾ, ਇੱਥੋਂ ਤੁਰ ਕੇ ਵੀ ਆਪਦਾ ਸਮਾਨ ਖਰੀਦ ਸਕਦੇ ਹੋ। ਤੁਹਾਡੇ ਨਾਲ ਇਹ ਰਖਾ ਵੀ ਆਉਣਗੇ, ਸਾਰਾ ਸਿਸਟਮ ਹੋ ਜਾਊਗਾ। ਬਾਕੀ ਕੋਈ ਵੀ ਗੱਲ ਕਰਨੀ ਆ, ਇਹਨਾਂ ਦੇ ਮੋਬਾਈਲ ਨੰਬਰ ਚੱਲੀ ਜਾਂਦੇ, ਇਹਨਾਂ ਨੰਬਰਾਂ ਤੇ ਤੁਸੀਂ ਗੱਲ ਕਰ ਸਕਦੇ ਹੋ। ਬਾਬੂ ਜੀ, ਜ਼ਿੰਮੇਵਾਰੀ ਫੁੱਲ ਹੈ?
ਹਾਂਜੀ ਹਾਂਜੀ,
ਹਾਂ, ਖੁਸ਼ੀ ਹੈਗੀ ਹੈ ਵੀ ਸਾਡੇ ਗਾਹਕ ਨੂੰ ਅੱਧੇ ਮੁੱਲ ਤੇ ਮਾਲ ਪੈਣ ਲੱਗ ਗਿਆ, ਅੱਧੇ ਨਾਲੋਂ ਵੀ ਘੱਟ।
ਪੂਰੀ ਪੂਰੀ ਖੁਸ਼ੀ ਹੈ ਜੀ, ਪੂਰੀ ਖੁਸ਼ੀ। ਅੱਧੇ ਨਾਲੋਂ ਵੀ ਘਟ ਗਏ ਜੀ। ਇਸ ਰੇਟ ਦਾ ਪੁਆਇੰਟ ਸ਼ੀਟ ਦੀ ਜਿਹੜੇ ਅੰਦਰ ਵਾਲੇ ਮਾਈਕੇ ਆ, ਉਹ ਬਾਜ਼ਾਰ 'ਚ 400 ਰੁਪਏ ਦੀ ਉਹ ਸ਼ੀਟ ਉਹ ਆਉਂਦੀ ਹੈ ਜੀ।
ਉਹ
ਅਸੀਂ 1 mm ਦੀ ਸ਼ੀਟ 500 ਰੁਪਏ 'ਚ ਦੇਣ ਲੱਗੇ।
ਅੱਛਾ, ਠੀਕ ਹੈ।
ਜਿਹੜੀ 0.8 ਦੀ ਸ਼ੀਟ ਆਉਂਦੀ ਹੈ, ਉਹ ਵੀ 6-700 ਰੁਪਏ ਤੋਂ ਘੱਟ ਕਿਤੇ ਬਾਜ਼ਾਰ 'ਚ ਹੈ ਨਹੀਂ ਜੀ।
ਜਿਹਨੂੰ ਆਪਾਂ ਨਰਮ ਕਹਿ ਦਿੰਨੇ ਆ, ਬਹੁਤ ਹਲਕੀ ਜਿਹੜੀ ਸੀਟ ਹੁੰਦੀ, ਬਾਬੂ ਜੀ ਕਹਿੰਦੇ ਬਹੁਤ ਹੀ ਜ਼ਿਆਦਾ ਹਲਕੀ, ਉਹ ਸੀਟ ਵੀ 400 ਦੀ ਆਉਂਦੀ ਹੈ ਤੇ ਅਸੀਂ 500 ਦੇ ਵਿੱਚ 1 mm ਦੀ ਦੇਣ ਲੱਗੇ ਆ, ਹਨਾ।
ਬਹੁਤ ਹਲਕੀ ਹੁੰਦੀ ਹੈ ਜੀ ਇਹਦੇ ਨਾਲ। 1 mm ਦੀ ਸ਼ੀਟ ਦੇ
ਤੇ ਮੇਰਾ ਵੀਰਾ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਬਾਈ ਦੁਕਾਨਦਾਰ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ ਕਿਸੇ ਨੇ।
ਤੇ ਹਾਂ, ਉਹ ਕੋਈ ਵੀ ਕਰ ਲਵੇ ਇੱਥੇ ਉਸ ਦੇ।
ਹਾਂਜੀ, ਹੋਰ ਦੱਸੋ ਜੀ।
ਤੇ ਕੱਲੀ ਸਰਮੈਕਾ ਨਹੀਂ, ਪੂਰੀ ਦੁਕਾਨ ਪਲਾਈਬੋਰਡ ਸਾਡੇ ਤੋਂ ਵੀਨੀਅਰ, ਜੋ ਵੀ ਹਾਰਡਵੇਅਰ ਦਾ ਜੋ ਵੀ ਸਮਾਨ ਹੈ ਸਾਰਾ, ਮਤਲਬ ਬਾਜ਼ਾਰ ਨਾਲੋਂ ਕਾਫੀ ਘੱਟ ਰੇਟਾਂ ਤੇ ਇੱਥੇ ਹੀ ਮਿਲ ਜਾਂਦਾ।
ਹਾਂ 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 ਹਾਂਜੀ, ਆ ਨਿਗਾਹ ਮਾਰ ਲਓ ਜੀ, ਜਿੰਨਾ ਵੀ ਹੋਰ ਸਮਾਨ ਹੁੰਦਾ ਨਾ, ਜਦੋਂ ਆਪਣੇ ਘਰੇ ਲੱਕੜ ਵਾਲਾ ਮਿਸਤਰੀ, ਉਹ ਤੁਹਾਨੂੰ ਪਤਾ ਕੁੰਡੇ, ਕਬਜੇ, ਲੋਕ, ਜਿੰਨਾ ਫੈਵੀਕੋਲ ਸਿਸਟਮ ਹੁੰਦਾ, ਉਹ ਤੁਹਾਨੂੰ ਸਾਰੇ ਸਮਾਨ ਇਹਨਾਂ ਦਾ ਮਿਲੂਗਾ ਬਾਜ਼ਾਰ ਨਾਲੋਂ ਘੱਟ ਰੇਟ ਤੇ।
ਕਾਫੀ ਘੱਟ ਰੇਟਾਂ ਤੇ ਮਿਲੂ, ਬਹੁਤ ਘੱਟ ਰੇਟ।
ਹਾਂਜੀ, ਬਾਕੀ ਪੁਰਾਣੇ ਆ, ਮਸ਼ਹੂਰ ਹੈ, ਬੰਦੇ ਬਹੁਤ ਵਧੀਆ ਮਿਲਣਸਾਰ ਹੈ। ਤੇ ਆਹ ਤਾਂ ਇਹਨਾਂ ਨੇ ਜਮਾਂ ਧਮਾਕੇ ਕਰਤਾ, ਨਜ਼ਾਰੇ ਲਿਆ ਤਾਂ ਰਾਮਪੁਰੇ ਵਾਲੇ। ਹੁਣ ਤੁਹਾਨੂੰ ਦੂਰ ਜਾਣ ਦੀ ਜਾਂ ਕਿਤੇ ਟਰਾਈ ਕਰਨ ਦੀ ਲੋੜ ਨਹੀਂ। ਆਹ ਦਿਖਾ ਦੇ ਬਾਈ, ਮਾਲ ਵਾਧੂ ਪਿਆ। ਇੱਕ ਨਾਲ ਦੀਆਂ ਤੁਸੀਂ ਜਿੰਨੀਆਂ ਮਰਜ਼ੀ ਸੀਟਾਂ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ, ਤੁਸੀਂ ਕੋਈ ਡਿਜ਼ਾਈਨ ਫੋਟੋ ਖਿੱਚ ਲਿਆਓ, ਵੀਡੀਓ ਬਣਾ ਲਿਓ, ਉਹੀ ਡਿਜ਼ਾਈਨ ਤੁਹਾਨੂੰ ਮਿਲੂਗਾ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।